ਫੁੱਲ ਸੁਣੀਂਦਾ, ਫੁੱਲ ਸੁਣੀਂਦਾ ਤੋਰੀ ਦਾ, ਰਾਂਝਾ ਨੀ ਰਾਂਝਾ ਪੇਟ ਕਰੋੜੀ ਦਾ, ਰਾਂਝਾ ਨੀ
ਰਾਂਝਾ ਪੇਟ ਕਰੋੜੀ ਦਾ, ਰਾਂਝਾ ਨੀ ਰਾਂਝਾ ਪੇਟ ਕਰੋੜੀ ਦਾ, ਰਾਂਝਾ ਨੀ। ਫੁੱਲਾਂ ਵਿੱਚੋਂ ਫੁੱਲ ਛਾਂਟੀਏ, ਫੁੱਲ ਛਾਂਟੀਏ ਟੀਸੀ ਦਾ, ਰਾਂਝਾ ਨੀ ਰਾਂਝਾ ਫੁੱਲ ਬਗੀਚੀ ਦਾ, ਰਾਂਝਾ ਨੀ ਰਾਂਝਾ ਫੁੱਲ ਬਗੀਚੀ ਦਾ, ਰਾਂਝਾ ਨੀ ਰਾਂਝਾ ਫੁੱਲ ਬਗੀਚੀ ਦਾ, ਰਾਂਝਾ ਨੀ।
ਨਿੱਕੇ ਨਿੱਕੇ ਆੜੂਆਂ ਦੀ ਝੋਲੀ ਭਰ ਲਿਆਉਂਦਾ, ਵੇਖੋ ਸਈਓ ਨੀ ਮੈਨੂੰ ਰੁੱਸੀ ਨੂੰ ਮਨਾਉਂਦਾ,
ਵੇਖੋ ਸਈਓ ਨੀ ਮੈਨੂੰ ਰੁੱਸੀ ਨੂੰ ਮਨਾਉਂਦਾ, ਵੇਖੋ ਸਈਓ ਨੀ ਮੈਨੂੰ ਰੁੱਸੀ ਨੂੰ ਮਨਾਉਂਦਾ। ਨਿੱਕੇ ਨਿੱਕੇ ਕਾਗਜ਼ਾਂ ਦੀ ਝੋਲੀ ਭਰ ਲਿਆਉਂਦਾ, ਵੇਖੋ ਸਈਓ ਨੀ ਮੈਨੂੰ ਪੜ੍ਹਨਾ ਸਿਖਾਉਂਦਾ, ਵੇਖੋ
ਸਈਓ ਨੀ ਮੈਨੂੰ ਪੜ੍ਹਨਾ ਸਿਖਾਉਂਦਾ,
ਵੇਖੋ ਸਈਓ ਨੀ ਮੈਨੂੰ ਪੜ੍ਹਨਾ ਸਿਖਾਉਂਦਾ।
ਨਿੱਕੇ ਨਿੱਕੇ ਆਲੂਆਂ ਦੀ ਝੋਲੀ ਭਰ ਲਿਆਉਂਦਾ, ਰਿੰਨ ਕੇ ਨਾ ਦਿੰਦੀ ਜੱਟ ਡੰਡਾ ਖੜਕਾਉਂਦਾ,
ਰਿੰਨ ਕੇ ਨਾ ਦਿੰਦੀ ਜੱਟ ਡੰਡਾ ਖੜਕਾਉਂਦਾ, ਰਿੰਨ ਕੇ ਨਾ ਦਿੰਦੀ ਜੱਟ ਡੰਡਾ ਖੜਕਾਉਂਦਾ। ਅੱਡੀ ਤਾਂ ਮੇਰੀ ਕੋਲ ਕੰਚ ਦੀ, ਗੂਠੇ ਤੇ ਸਿਰਨਾਵਾਂ, ਵੇ ਲਿਖ ਲਿਖ ਚਿੱਠੀਆਂ ਡਾਕ ਚ ਪਾਵਾਂ। ਤੁਰਦੀ ਫਤਿਹ ਬੁਲਾਵਾਂ ਨੌਕਰ ਜਾਂਦੇ ਨੂੰ, ਬਾਂਹ ਫੜ ਕੇ ਸਮਝਾਵਾਂ ਨੌਕਰ ਜਾਂਦੇ ਨੂੰ, ਬਾਂਹ ਫੜ ਕੇ ਸਮਝਾਵਾਂ ਨੌਕਰ ਜਾਂਦੇ ਨੂੰ, ਬਾਂਹ ਫੜ ਕੇ ਸਮਝਾਵਾਂ ਨੌਕਰ ਜਾਂਦੇ ਨੂੰ।
ਜੇ ਮੁੰਡਿਆ ਤੇਰੇ ਬਲਦ ਤੇ ਆਏ, ਪਾਣੀ ਪਿਆ ਲੈ ਹੋਰ ਮੁੰਡਿਆ, ਗੱਡੀ ਰਮ ਤੇ ਰਮ ਤੇ ਤੋਰ ਮੁੰਡਿਆ,
ਗੱਡੀ ਰਮ ਤੇ ਰਮ ਤੇ ਤੋਰ ਮੁੰਡਿਆ, ਗੱਡੀ ਰਮ ਤੇ ਰਮ ਤੇ ਤੋਰ ਮੁੰਡਿਆ। ਜੇ ਮੁੰਡਿਆ ਤੇਰੇ ਬਲਦ ਤੇ ਆਏ, ਪਾਣੀ ਪਿਆ ਲੈ ਹੋਰ ਮੁੰਡਿਆ, ਢਿੱਲੀ ਛੱਡ ਬਲਦਾਂ ਦੀ ਡੋਰ ਮੁੰਡਿਆ, ਢਿੱਲੀ ਛੱਡ ਬਲਦਾਂ ਦੀ ਡੋਰ ਮੁੰਡਿਆ, ਢਿੱਲੀ ਛੱਡ ਬਲਦਾਂ ਦੀ ਡੋਰ ਮੁੰਡਿਆ।
ਤਿੰਨ ਦਿਨ ਹੋ ਗਏ ਤਾਪ ਚੜੇ ਨੂੰ, ਹੁੰਗਰ ਸੁਨੇ ਚਬਾਰੇ, ਵੇ ਮਾਪੇ ਤਾਂ ਮੇਰੇ ਪੈਂਦ ਸਰਾਣੇ, ਮਾਪੇ ਤਾਂ ਮੇਰੇ ਪੈਂਦ ਸਰਾਣੇ, ਸਹੁਰੇ ਨਾ ਟੁੱਕਦੇ ਨੇੜੇ, ਜੇ ਮੈਂ ਮਰ ਗਈ ਵੇ ਵਿੱਚ ਬੋਲੂੰਗੀ ਤੇਰੇ, ਜੇ ਮੈਂ ਮਰ ਗਈ ਵੇ
ਵਿੱਚ ਬੋਲੂੰਗੀ ਤੇਰੇ, ਜੇ ਮੈਂ ਮਰ ਗਈ ਵੇ ਵਿੱਚ ਬੋਲੂੰਗੀ ਤੇਰੇ, ਜੇ ਮੈਂ ਮਰ ਗਈ ਵੇ। ਤਾਪ ਤਾਂ ਤੈਨੂੰ ਚੜਿਆ ਮੁੰਡਿਆ, ਮੈਂ ਰੋਟੀ ਨਾ ਖਾਵਾਂ, ਵੇ ਸੰਸੇ ਦੇ ਵਿੱਚ ਅੱਧੀ ਹੋ ਗਈ, ਰੋ ਰੋ ਦੀਦ ਗਵਾਵਾਂ, ਤੋਰੀ ਮਾਪਿਆਂ ਦੀ ਮੈਂ ਸਹੁਰਿਆਂ ਨੂੰ ਜਾਵਾਂ, ਤੋਰੀ ਮਾਪਿਆਂ ਦੀ ਮੈਂ ਸਹੁਰਿਆਂ ਨੂੰ ਜਾਵਾਂ, ਤੋਰੀ ਮਾਪਿਆਂ ਦੀ ਮੈਂ ਸਹੁਰਿਆਂ ਨੂੰ ਜਾਵਾਂ, ਤੋਰੀ ਮਾਪਿਆਂ ਦੀ।
ਲਾ ਕੇ ਸੱਗੀ ਚੜ ਗਈ ਗੱਡੇ ਤੇ, ਪਾ ਕੇ ਸੂਹਾ ਬਾਣਾ, ਸਿੰਘਾ ਵੇ ਤੇਰੇ ਨਾਨਕੇ ਅਸੀਂ ਤੀਆਂ ਵੇਖਣ ਜਾਣਾ,
ਸਿੰਘਾ ਵੇ ਤੇਰੇ ਨਾਨਕੇ ਅਸੀਂ ਤੀਆਂ ਵੇਖਣ ਜਾਣਾ, ਸਿੰਘਾ ਵੇ ਤੇਰੇ ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਅਸੀਂ ਇਹੀ ਗਮਾਨ ਪਾਵਾਂਗੇ।
ਨਾਨਕੇ।
ਕਿਸੇ ਸ਼ੌਂਕੀ ਜਿਹੇ ਜੱਟ ਨਾਲ ਜਾਵਾਂਗੇ,
ਕਿਸੇ ਸ਼ੌਂਕੀ ਜਿਹੇ ਜੱਟ ਨਾਲ ਜਾਵਾਂਗੇ, ਕਿਸੇ ਸ਼ੌਂਕੀ ਜਿਹੇ ਜੱਟ ਨਾਲ ਜਾਵਾਂਗੇ।